Dasam Granth ਵਰਗਾ ਗੰਦ ਆ ਜਿਹੜੀ ਆਪਾਂ ਗੱਲ ਕਰਦੇ ਸੀ, ਕਵਿਤਾ ਸੁਣੀ ਆ ਵੀ ਗਲੀ ਗਲੀ ਰੋਂਦੀ ਅਨੰਦਪੁਰ, ਜੋ ਕੁਛ ਜਿਹੜਾ ਸੀਨ ਚਿਤਵਿਆ ਜਾ ਰਿਹਾ ਆ, ਜੋ ਕੁਛ ਉੱਥੇ ਹੋਇਆ ਜਦੋਂ ਦਸਵੇਂ ਪਾਤਸ਼ਾਹ ਨੂੰ ਨੌ ਸਾਲ ਦੀ ਉਮਰ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ, ਠੀਕ ਹੈ, ਜਦੋਂ ਉਹ ਜਾਣੀ ਉਦੋਂ ਦਾ ਉਹਨਾਂ ਦਾ ਬਚਪਨ ਜਿਹੜਾ ਆ, ਮਾਤਾ ਗੁਜਰੀ ਦਾ ਜੋ ਕੁਛ ਜਦੋਂ ਨੌਵੇਂ ਪਾਤਸ਼ਾਹ ਦਾ ਆਨੰਦ ਕਾਰਜ ਹੁੰਦਾ ਆ, ਉਦੋਂ ਤੋਂ ਲੈ ਕੇ ਜਿਹੜੀ ਨੌਵੇਂ ਪਾਤਸ਼ਾਹ ਦੀ ਪਹਿਲੀ ਜ਼ਿੰਦਗੀ ਆ ਵਿਆਹ ਤੋਂ, ਛੇਵੇਂ ਪਾਤਸ਼ਾਹ ਦਾ ਸਾਥ ਜਿਹੜਾ ਉਹਨਾਂ ਨੇ ਮਾਣਿਆ, ਠੀਕ ਹੈ, ਸੱਤਵੇਂ ਪਾਤਸ਼ਾਹ ਦੇ ਬਾਈ ਸੌ ਘੋੜਸਵਾਰ ਜਿਹੜਾ ਉਹ ਟਾਈਮ ਆ ਸਾਰਾ, ਉਹਨੂੰ ਸਾਰੇ ਨੂੰ ਜੋੜ ਕੇ ਦਸਵੇਂ ਪਾਤਸ਼ਾਹ ਦਾ ਆਪਣਾ ਗੁਰਗੱਦੀ ਤੇ ਬੈਠਣਾ, ਇੱਕ ਗੁਰੂ ਦੀ ਜੋਤ ਸੰਭਾਲਣੀ ਜਿਹੜੀ ਆ, ਉਹ ਤੋਂ ਬਾਅਦ ਉਹਨਾਂ ਦਾ ਵਿਆਹ, ਚਾਰ ਬੱਚੇ, ਬੱਚਿਆਂ ਦਾ ਪਾਲਣ ਪੋਸ਼ਣ, ਬੱਚਿਆਂ ਦੀ ਜੇ ਅਸੀਂ ਸਾਰਾ ਕੁਝ ਛੱਡ ਦਈਏ, ਜਾਣੀ ਜੋ ਸਰਹੰਦ ਵਿੱਚ ਹੋਇਆ ਤੇ ਜੋ ਚਮਕੌਰ ਵਿੱਚ ਹੋਇਆ, ਉਹਨੂੰ ਧਿਆਨ ਨਾਲ ਦੇਖ ਕੇ ਵਿਚਾਰ ਕੇ ਅਸੀਂ ਦੇਖੀਏ ਕਿ ਉਸ ਸ਼ਖਸ ਦੀ ਜ਼ਿੰਦਗੀ ਵਿੱਚ Tria Charitar ਕਿੱਥੇ ਵਾਪਰਿਆ ਹੋਊਗਾ, ਇਹ ਸਾਰੇ ਕੁਝ ਨੂੰ ਵਿਚਾਰ ਇਮਾਨਦਾਰੀ ਨਾਲ ਕੋਈ ਬੰਦਾ ਇਦਾਂ ਸੋਚ ਕੇ ਦੇਖੋ ਕਿ Tria Charitar ਚੈਪਟਰ ਕਿੱਥੇ ਵਾਪਰਿਆ ਹੋਊਗਾ, ਉਹ ਕਦੋਂ ਉਹਨਾਂ ਨੂੰ ਇਦਾਂ ਲੱਗਿਆ ਹੋਊਗਾ ਕਿ ਮੈਂ ਇਦਾਂ ਲਿਖਾਂ ਵੀ ਤੀਵੀਂ ਵਿਸ਼ਵਾਸਯੋਗ ਨਹੀਂ ਹੁੰਦੀ, ਇਹ ਧੋਖਾ ਦੇ ਦਿੰਦੀ ਆ, ਬੰਦਾ ਬੰਦੇ ਦੇ ਨਾਲ ਸਰੀਰਕ ਸੰਬੰਧ ਬਣਾ ਰਿਹਾ, ਘੋੜੀ ਦੇ ਨਾਲ ਸੰਬੰਧ ਬਣਾਏ ਜਾ ਰਹੇ ਆ।
ਹਾਂਜੀ ਜੀ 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 ਜੀ। ਕਿਤੇ ਨਹੀਂ।
ਮਤਲਬ ਇਹ ਇਹ ਗੱਲਾਂ ਕਿੱਥੋਂ ਕਿੱਥੋਂ ਕਿਹੜੇ ਵੇਲੇ ਆ ਗਈਆਂ ਵਿੱਚ, ਜਿਹੜੀ ਜਿਹੜੀ ਜੋ ਕੁਛ ਅਜੀਤ Singh ਜੁਝਾਰ Singh ਦੇ ਰਾਹੀਂ ਨਿਕਲਿਆ, ਠੀਕ ਆ, ਉਹਦੇ ਵਿੱਚੋਂ ਜੇ ਕਿਤੇ ਵੀ ਜਾ ਕੇ ਕਿਤੇ ਵੀ ਜਾ ਕੇ ਸੋਚੋ ਵੀ ਇਹ ਗੱਲ, ਜਦੋਂ ਉਹ ਗੱਲਾਂ ਇਦਾਂ ਜੇ ਅਸੀਂ ਕਹਿੰਦੇ ਆ ਵੀ ਵੀ ਜਿਹੜੇ ਚੈਲੰਜ ਕਰਦੇ ਸੀ ਗੁਰੂ ਸਾਹਿਬ, ਉਸ ਵੇਲੇ ਬੱਚੇ ਉੱਥੇ ਹੀ ਹੋਣੇ ਆ, ਤੇ ਜਦੋਂ ਆ ਆ ਆ ਗੱਲਾਂ ਕਰਦੇ ਸੀ ਉਦੋਂ ਨਾ ਹੋਣਗੇ ਉੱਥੇ, ਉਦੋਂ ਸਵਾਲ ਨਾ ਕਰਦੇ ਹੋਣਗੇ, ਮਾਤਾ ਗੁਜਰੀ ਨੇ ਸਵਾਲ ਨਾ ਕੀਤਾ ਹੋਊਗਾ, ਆਲੇ ਦੁਆਲੇ ਨੇ ਸਵਾਲ ਨਾ ਕੀਤਾ ਹੋਊਗਾ, ਕਿਸੇ ਸਿੱਖ ਨੇ, ਜਿਹੜੇ ਸਿੱਖ ਦਾਦੂ ਦੀ ਕਬਰ ਨੂੰ ਏਦਾਂ ਤੀਰ ਨਾਲ ਸਲਾਮ ਕਰਨ ਤੋਂ ਰੋਕ ਰਹੇ ਆ, ਉਹਨਾਂ ਸਿੱਖਾਂ ਨੇ ਸਵਾਲ ਨਾ ਕੀਤਾ ਹੋਊਗਾ ਵੀ ਪਾਤਸ਼ਾਹ ਗੱਲ ਕੀ ਹੋ ਗਈ, ਜ਼ਿੰਦਗੀ ਦਾ ਅਹਿਮ ਹਿੱਸਾ ਸਾਡੀ ਦਾ, ਸਾਡੀਆਂ ਮਾਵਾਂ, ਅਸੀਂ ਅਸੀਂ ਏਦਾਂ ਜੀਵੀਏ ਹੁਣ ਏਦਾਂ ਜਿਹੜੀਆਂ ਕਹਾਣੀਆਂ ਤੁਸੀਂ ਤੁਸੀਂ ਤਾਂ ਇੰਨੀਆਂ ਕਹਾਣੀਆਂ ਸਾਨੂੰ ਸੁਣਾਤੀਆਂ ਤੇ ਸਰਾਣੇ ਦੇ ਥੱਲੇ ਹੁਣ ਅਸੀਂ ਜਦੋਂ ਘਰ ਜਾਈਏ ਪਹਿਲਾਂ ਸਰਾਣਾ ਚੈੱਕ ਕਰੀਏ, ਇੱਕ ਇੱਕ ਗੱਲਾਂ ਸਾਨੂੰ ਸੁਣਾਉਣ ਦਾ ਕੀ ਮਤਲਬ ਹੋਇਆ? ਅਸੀਂ ਪਹਿਲਾਂ ਚੈੱਕ ਕਰੀਏ ਵੀ ਮੇਰੇ ਮੰਜੇ ਦੇ ਥੱਲੇ ਮੇਰੀ ਤੀਵੀਂ ਦਾ ਯਾਰ ਤਾਂ ਨਹੀਂ ਬੈਠਾ ਹੋਇਆ, ਮੇਰੀ ਭੈਣ ਧੋਖਾ ਤਾਂ ਨਹੀਂ ਦੇ ਰਹੀ, ਮੇਰੀ ਕੁੜੀ ਕਿਸੇ ਹੋਰ ਨਾਲ ਤਾਂ ਨਹੀਂ ਸੌਂ ਕੇ ਆ ਰਹੀ, ਮੈਂ ਏਦਾਂ ਮਗਰ ਮਗਰ ਤੁਰਿਆ ਰਹਾ ਉਹਨਾਂ ਦੇ। ਤੁਸੀਂ ਤਾਂ ਸਾਨੂੰ ਅਰਦਾਸ, ਤੁਸੀਂ ਸਾਨੂੰ ਭਰੋਸਾ ਦਾਨ ਕਹੀ ਜਾਂਦੇ ਆ ਤੇ ਵਿਸ਼ਵਾਸ ਕਰਕੇ ਜੀਓ ਇੱਕ ਦੂਜੇ ਦੇ ਉੱਤੇ। ਕਦੇ ਕਦੇ ਨਹੀਂ ਕੋਈ ਟਕਸਾਲੀ ਸੋਚਦਾ ਇਦਾਂ। ਔਰ ਜਿਨ੍ਹਾਂ ਨੂੰ ਸਮਝਿਆ ਉਹ ਕਦੋਂ ਬੋਲਣਗੇ, ਕਦੋਂ ਸਟੈਂਡ ਲੈਣਗੇ ਇਹਨਾਂ ਗੱਲਾਂ ਦੇ ਉੱਤੇ। ਇੱਕ ਬੇਨਤੀ ਚੌਪਈ ਦੀ ਖਾਤਰ ਯਾਰ ਪੱਚੀ ਪਦੇ ਆ, ਪਰੇ ਸਿੱਟੋ ਕੱਢ ਕੇ ਉਹਨੂੰ, ਇਹਨਾਂ ਨੂੰ ਕਹੋ ਪਏ ਅਗਲਾ Tria Charitar ਨੂੰ ਵੱਖਰੀ ਕਰੋ, ਬੇਨਤੀ ਚੌਪਈ ਰੱਖ ਲੈਣੀ ਉਹਨੂੰ ਅਸੀਂ, ਨਹੀਂ ਤੇ ਚੱਕੋ ਸੰਭੋ ਸਾਰਾ ਕੁਝ।
ਅਸੀਂ ਨਿਤਨੇਮ ਨਿਤਨੇਮ ਇੱਕੋ ਹੀ ਗੱਲ, ਠੀਕ ਹੈ, ਚੰਗੀ ਗੱਲ ਆ ਭਾਈ, ਸਾਨੂੰ ਮਰਿਆਦਾ ਚੰਗੀ ਆ ਸਾਡੇ ਲਈ, ਪਰ ਇਹ ਗੰਦ ਨੂੰ ਕਿੱਥੇ, ਟੋਕਰੇ ਨੂੰ ਕਿੱਥੇ ਚੱਕ ਕੇ ਫਿਰਾਂਗੇ? ਜਿੱਦਣ ਅੱਜ ਤੁਹਾਡੀਆਂ ਸਾਡੀਆਂ ਪੋਤਰੀਆਂ, ਸਾਡੀਆਂ ਭੈਣਾਂ, ਸਾਡੀਆਂ ਤੀਵੀਆਂ, ਸਾਡੀਆਂ ਬੱਚੀਆਂ ਦੇ ਲਈ ਇਹ ਭਾਸ਼ਾ ਵਰਤਣ ਲੱਗੇ ਹੋ ਆ, ਕਿੰਨਾ ਚਿਰ ਵੇਟ ਕਰੋਗੇ? ਜਿੱਦਣ ਤੁਹਾਡੇ ਘਰਾਂ 'ਚ ਆ ਗਿਆ ਇਹ, ਉਦਣ ਕਹੋਗੇ ਵੀ ਨਹੀਂ ਗੰਦ ਆ ਇਹ Tria Charitar. ਕਿਤੇ ਨਾ ਕਿਤੇ ਜਾ ਕੇ ਹਿੰਮਤ ਕਰਕੇ ਲਾਹਨਤ ਆ, ਮੈਂ ਕਹਿੰਦਾ ਉਹਨਾਂ ਪ੍ਰਚਾਰਕ ਹੋਣੇ ਵਾਲਿਆਂ ਦੇ, ਜਿਨ੍ਹਾਂ ਦੇ ਇੰਨੀ ਜ਼ੁਬਾਨ ਤਾਂ ਨਿਕਲ ਸਕਦੀ ਹੈ ਨਾ, ਇੰਨੀ ਗੱਲ ਤਾਂ ਕਹਿ ਸਕਦੇ, ਹੱਥ ਜੋੜ ਕੇ ਕਹਿ ਦੇਣ ਜਾਣੀ, ਆਪਣੇ ਆਲੇ ਦੁਆਲੇ ਵਾਲਿਆਂ ਨੂੰ ਤਾਂ ਭਰੋਸੇ ਨਾਲ ਕਹਿ ਦੇਣ ਵੀ ਨਹੀਂ ਯਾਰ ਗਲਤ ਆ ਇਹ, ਨਹੀਂ ਇਹ ਇਹਨੂੰ ਨਹੀਂ ਮੰਨਦੇ ਅਸੀਂ, ਇੰਨਾ ਤਾਂ ਕਹਿ ਦੇਣ ਵੀ ਨਹੀਂ ਅਸੀਂ ਨਾਂ ਲੈ ਕੇ ਨਹੀਂ ਬੋਲਦੇ, ਨਹੀਂ ਅਸੀਂ ਐ ਨਹੀਂ ਬੋਲਦੇ, ਨਹੀਂ ਇਹ ਇਹ ਏਜੰਸੀਆਂ ਦੀਆਂ ਸਿੱਟੀਆਂ ਚੰਗਿਆੜੀਆਂ, ਕੀ ਤੁਸੀਂ ਆਪਣੇ ਕਰੋੜਾਂ ਅਰਬਾਂ ਬਣਾ ਕੇ ਕਿੱਥੇ ਨੂੰ ਲੈ ਕੇ ਜਾਣੇ ਆ? ਦੁਨੀਆ ਜਿਨ੍ਹਾਂ ਨੇ ਉਸ ਵੇਲੇ ਬਣਾਏ ਉਹਨਾਂ ਨੂੰ ਯਾਦ ਨਹੀਂ ਕਰਦੇ ਅੱਜ ਅਸੀਂ। ਕੀ ਬਲਦੇਵ Singh ਤੋਂ ਜ਼ਿਆਦਾ ਬਣਾ ਲਓਗੇ ਤੁਸੀਂ? ਮਾਸਟਰ ਤਾਰਾ Singh ਤੋਂ ਜ਼ਿਆਦਾ ਖੱਟ ਲਓਗੇ ਤੁਸੀਂ? ਜਿੱਦਣ ਭਲਕੇ ਨੂੰ ਇਹ ਦੇਖੋ ਦਿਨ ਆ ਜਾਣਾ, ਕ੍ਰਾਂਤੀ ਆਉਣੀ ਆ, ਇਹ ਬੀਜ ਹੁਣ ਇਹ ਡਿੱਗ ਪਈ ਚੰਗਿਆੜੀ, ਇਹ ਤਾਂ ਅੱਗ ਬਲਣੀ, ਭਾਂਬੜ ਬਲਣਾ ਆ, ਪਰ ਤੁਸੀਂ ਸੋਚ ਲਿਓ ਕਿੱਥੇ ਖੜੇ ਹੋਣਾ। ਵਿਦਵਾਨਾਂ ਨੂੰ ਬੇਨਤੀ, ਕਥਾਕਾਰਾਂ ਨੂੰ, ਜਿੰਨੇ ਰਾਗੀ ਢਾਡੀ ਅੱਜ, ਜਿੰਨਾ ਧਾਨ ਤੁਸੀਂ ਖਾਧਾ ਗੁਰੂ ਦੇ ਨਾਂ ਦੇ ਉੱਤੇ, ਮਤ ਸੋਚਿਓ ਆਲਾ ਦੁਆਲਾ ਜਿਹੜਾ ਜਿਹੜੀਆਂ ਕਮੇਟੀਆਂ ਤੁਸੀਂ ਕਹੀ ਜਾਂਦੇ ਨਾ, ਕਮੇਟੀਆਂ ਆਖੇ ਕਹਿੰਦੀਆਂ ਸਾਨੂੰ ਵੀ ਨਾ ਜੀ ਦੁਬਿਧਾ ਵਾਲੀ ਗੱਲ ਨਾ ਕਰਿਓ, ਐ ਨਾ ਕਰਿਓ। ਜਿੱਦਣ ਹਨੇਰੀ ਆਈ ਨਾ, ਜਿੱਦਣ ਉਲੱਥਾ ਆਇਆ, ਜਿੱਦਣ ਜਿੱਦਣ ਪਲਟਾ ਵੱਜਿਆ, ਕਮੇਟੀਆਂ ਨੇ ਤਾਂ ਝਟ ਰੰਗ ਬਦਲ ਲੈਣਾ। ਉਹ ਤਾਂ ਉਹ ਤਾਂ ਲੋਕਾਂ ਨੂੰ ਉਡੀਕਦੀਆਂ। ਤੁਸੀਂ ਤੁਸੀਂ ਸੋਚੋ ਆਪਣੇ ਬਾਰੇ ਕੀ ਕਰੋਗੇ ਤੁਸੀਂ ਜਿੱਦਣ ਨਵੀਂ ਕੋਈ ਗੱਲ ਆ ਜਾਂਦੀ ਆ ਭਾਈ। ਕਿੰਨੀਆਂ ਜਦੋਂ ਜਦੋਂ ਦਾ ਆਪਣਾ ਆਈਫੋਨ ਆਇਆ ਨਾ ਮਾਰਕੀਟ ਦੇ ਵਿੱਚ, ਕਿੰਨੀਆਂ ਕੰਪਨੀਆਂ ਫੋਨਾਂ ਦੀਆਂ ਜਿਹੜੀਆਂ ਫੇਲ ਹੋ ਗਈਆਂ, ਠੀਕ ਹੈ। ਜਦੋਂ ਕੁਝ ਨਵਾਂ ਹੋਇਆ ਜਾਣੀ, ਅਜੇ ਤਾਂ ਇੱਕ ਸਾਧ ਇੱਕ ਬਾਬਾ ਮੁੜ ਕੇ ਆਇਆ, ਪਤਾ ਨਹੀਂ ਗਾਹਾਂ ਫਿਊਚਰ ਦੇ ਵਿੱਚ ਕੀ ਹੋਣਾ। ਕਿਤੇ ਦੋ ਚਾਰ ਦੋ ਚਾਰ ਵਿਦਵਾਨ ਇਦਾਂ ਦੇ ਖੜ ਗਏ ਜਾਣੀ, ਤੁਸੀਂ ਕਰੋਗੇ ਕੀ? ਥਾਂ ਨਹੀਂ ਮਿਲਣੀ ਤੁਹਾਨੂੰ ਕਿਤੇ, ਕੀ ਬੋਲੂਗੇ ਸਟੇਜਾਂ ਦੇ ਉੱਤੇ ਭਾਈ? ਇੰਨਾ ਇੰਨਾ ਕੁ ਕਰ ਲਓ, ਇਹਨਾਂ ਨੂੰ ਨੱਥ ਪਾਉਣੀ ਬੜੀ ਜ਼ਰੂਰੀ ਆ। ਹੱਸੋ, ਜਿਹੜੇ ਬੰਦੇ ਸਾਡੇ ਤੇ ਹੱਸਣ ਲੱਗੇ ਹੋ ਨਾ, ਆ ਗੋਲਡੀ ਵਰਗੇ ਹੋ, ਦੇਖ ਲਿਓ ਜਦੋਂ ਗੁੰਡਿਆਂ ਨੇ ਤੁਹਾਡੇ ਘਰਾਂ 'ਚ ਪਹੁੰਚਣਾ ਨਾ, ਤੁਹਾਨੂੰ ਥਾਂ ਨਹੀਂ ਮਿਲਣੀ, ਹਮਦਰਦੀ ਨਹੀਂ। ਸਾਡਾ ਤਾਂ ਵਿਗਾੜ ਕੀ ਲੈਣਾ ਇਹਨਾਂ ਨੇ। ਹਾਂ, ਇਹਨਾਂ ਨੂੰ ਪੁੱਛ ਲਿਓ ਜਦੋਂ ਗੁਰਪ੍ਰੀਤ ਖੜਾ ਹੋਣਾ, ਉਹਨੂੰ ਇੱਕ ਵਾਰੀ ਕਹੋ ਵੀ, ਇੱਕ ਵਾਰੀ ਦੱਸੇ ਵੀ ਕੀ ਉਹਨੂੰ ਮੇਰੇ ਚਿਹਰੇ ਤੇ ਡਰ ਦੇਖਿਆ ਸੀ ਉਦਣ। ਸਾਡਾ ਨਹੀਂ ਕੁਝ ਵੀ ਵਿਗਾੜ ਲੈਣਾ, ਸਾਨੂੰ ਪਤਾ ਕੀ ਕੀ ਕਰ ਸਕਦੇ ਆ ਉਹ। ਅਸੀਂ ਤਾਂ ਤਿਆਰੀ 'ਚ ਆਪਣੀ 'ਚ ਆਪਣੇ ਬਾਰੇ ਸੋਚੋ ਤੁਸੀਂ।